ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਤਰੀਕ ਇੱਕ ਸਤੰਬਰ ਦੋ ਹਜ਼ਾਰ ਪੱਚੀ। ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਜੋ ਸਾਡੇ ਪਿੰਡ ਵਿੱਚ ਪੰਜਾਬ ਸਰਕਾਰ ਵੱਲੋਂ ਸਰਦਾਰ ਮੁ- ਮੁੱਖ ਮੰਤਰੀ ਭਗਵੰਤ ਮਾਨ ਔਰ ਸਾਡੇ ਹਲਕਾ ਇੰਚਾਰਜ ਰਮਨ ਬਹਿਲ ਜੀ, ਜਿਨ੍ਹਾਂ ਵੱਲੋਂ ਸਾਡੇ ਸਟੇਡੀਅਮ ਦੀ ਅਪਰੂਵਲ ਲੈ ਕੇ ਦਿੱਤੀ ਗਈ ਦੋ ਹਜ਼ਾਰ ਚੌਵੀ ਵਿੱਚ, ਔਰ ਕੰਮ ਚੱਲਦਿਆਂ ਨੂੰ ਲਗਭਗ ਡੇਢ ਸਾਲ ਹੋ ਚੱਲਿਆ ਹੈ ਔਰ ਸਾਡੇ ਪਿੰਡ ਅ, ਸਟੇਡੀਅਮ ਦਾ ਲਗਭਗ ਸੱਤਰ ਪਰਸੈਂਟ ਕੰਮ ਪੂਰਾ ਹੋ ਚੁੱਕਾ ਹੈ, ਜਿਸ ਵਿੱਚੋਂ ਸਟੇਡੀਅਮ ਦੀ ਬਾਉਂਡਰੀ ਬਿਲਕੁਲ ਕਵਰ ਹੋ ਗਈ ਹੈ, ਤੁਹਾਡੇ ਸਾਹਮਣੇ ਹੀ ਹੈ, ਪਲਸਤਰ ਵੀ ਹੋ ਚੁੱਕਾ ਹੈ ਔਰ ਫੈਂਸਿੰਗ ਜਾਲੀ ਵੀ ਲੱਗ ਚੁੱਕੀ ਹੈ ਪ੍ਰੋਪਰ। ਔਰ ਇਸ ਤੋਂ ਬਾਅਦ ਅਸੀਂ ਇੰਟਰਲੋਕ ਟਾਇਲ ਵੀ ਸੱਠ ਕੁ ਪਰਸੈਂਟ ਲੱਗ ਗਈ ਹੈ ਅਤੇ ਚਾਲੀ ਕੁ ਪਰਸੈਂਟ ਰਹਿ ਗਈ ਆ, ਉਹ ਵੀ ਕੰਮ ਚੱਲਣ ਡਿਆ ਵਾ। ਅਤੇ ਇੰਟਰਲੋਕ ਟਾਇਲ ਤੋਂ ਵਿੱਚ ਇਹ ਵੀ ਕੰਪਲੀਟ ਹੋਈ ਨਹੀਂ, ਉਹ ਤੋਂ ਬਾਅਦ ਅਸੀਂ ਸਟੇਡੀਅਮ ਦਾ ਗੇਟ ਲਾ ਰਹੇ ਹਾਂ, ਕਿਉਂਕਿ ਗੇਟ ਤੋਂ ਬਿਨਾਂ ਸਾਨੂੰ ਬਹੁਤ ਹੀ ਪ੍ਰੋਬਲਮ ਆ ਰਹੀ ਹੈ। ਅਤੇ ਜਿਵੇਂ ਤੁਹਾਡੇ ਸਾਹਮਣੇ ਇੱਥੇ ਡੰਗਰ ਵੱਛੇ ਵੀ ਲੋਕੀ ਬੰਨ੍ਹਣ ਡੇ, ਪਿੰਡ ਵਾਲੇ, ਇਹਨਾਂ ਨੂੰ ਬੇਨਤੀ ਕੀਤੀ ਆ ਵੀ ਡੰਗਰ ਵੱਛੇ ਨਾ ਬੰਨੋ, ਖੇਡਣ 'ਚ ਪ੍ਰੋਬਲਮ ਆ ਰਹੀ ਆ। ਵੇਖੋ, ਯੂਥ ਸਰਸਪੁਰ ਦਾ ਤੁਹਾਡੇ ਸਾਹਮਣੇ ਹੀ ਆ, ਨਸ਼ਿਆਂ ਤੋਂ ਰਹਿਤ ਆ। ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਪਿੰਡ ਅਠਾਨਵੇਂ ਪਰਸੈਂਟ ਨਸ਼ਾ ਸਾਡੇ ਪਿੰਡ ਇਸ ਵੇਲੇ ਬਿਲਕੁਲ ਰਿਐਲਿਟੀ ਹੈ ਵੀ ਨਹੀਂ ਹੈਗਾ। ਇਹ ਬਹੁਤ ਵੱਡਾ ਯੋਗਦਾਨ ਆ ਸਰਕਾਰ ਦਾ ਵੀ, ਜੋ ਵੀ ਸਟੇਡੀਅਮ ਪ੍ਰੋਵਾਈਡ ਕਰਾ ਰਹੀ ਹੈ। ਇਹ ਇਕੱਲੇ ਸਾਡੇ ਪਿੰਡ ਦੀ ਗੱਲ ਨਹੀਂ, ਹੋਰ ਵੀ ਪਿੰਡਾਂ ਵਿੱਚ ਸਟੇਡੀਅਮ ਮਿਲੇ, ਜੋ ਬਹੁਤ ਹੀ ਖੁਸ਼ੀ ਦੀ ਗੱਲ ਹੈ। ਇਹ ਡਿਮਾਂਡ ਸਾਡੇ ਪਿੰਡ ਦੀ ਅੱਜ ਤੋਂ ਵੀਹ ਸਾਲ ਪਹਿਲਾਂ ਦੀ ਹੁੰਦੀ ਨਹੀਂ ਸੀ, ਪਿਛਲੀਆਂ ਸਰਕਾਰਾਂ ਨੇ ਯੂਥ ਨੂੰ ਇਗਨੋਰ ਕੀਤਾ। ਅਤੇ ਇਹ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਪਹਿਲ ਦੇ ਆਧਾਰ 'ਤੇ ਮੁੰਡਿਆਂ ਦੀ ਡਿਮਾਂਡ ਨੂੰ ਸਮਝਦੇ ਹੋਏ ਯੂਥ ਨੂੰ ਆਪਣੇ ਸਰਸਪੁਰ ਦੇ ਸਟੇਡੀਅਮ ਨੂੰ ਮਤਲਬ ਪਾਸ ਕਰਾਇਆ। ਔਰ ਇੱਕ ਸਾਲ ਦੇ ਵਿੱਚ ਇੱਥੇ ਤਿੰਨ ਟੂਰਨਾਮੈਂਟ ਬਹੁਤ ਤਗੜੇ ਹੋ ਗਏ ਨੇ ਔਰ ਘੱਟੋ ਘੱਟ ਸੱਤਰ ਅੱਸੀ ਪਿੰਡਾਂ ਦੇ ਮੁੰਡੇ ਇੱਥੋਂ ਖੇਡਣ ਆਏ ਸੀ ਪਿੰਡ ਸਰਸਪੁਰ 'ਚ। ਔਰ ਬਾਕੀ ਪੰਚਾਇਤ ਪਿੰਡ ਵਾਲਿਆਂ ਦਾ ਸਾਥ ਚਾਹੁੰਦੀ ਆ ਔਰ ਪਿੰਡ ਵਾਲੇ ਸਾਥ ਦੇ ਵੀ ਰਹੇ ਕਿਤੇ ਨਾ ਕਿਤੇ। ਚਲੋ ਸਾਰੇ ਤਾਂ ਨਹੀਂ, ਤੁਹਾਨੂੰ ਪਤਾ ਹੁੰਦਾ ਹਰ ਇੱਕ ਪਿੰਡ 'ਚ ਐਲੀਗੇਸ਼ਨ ਵਾਲੇ ਵੀ ਜ਼ਰੂਰ ਹੁੰਦੇ ਆ ਪਿੰਡ 'ਚ। ਅਤੇ ਬਾਕੀ ਕਿਤੇ ਨਾ ਕਿਤੇ ਬਹੁਤ ਪ੍ਰੋਬਲਮਾਂ ਕ੍ਰੀਏਟ ਹੋਈਆਂ ਸੀ ਹੁਣ ਪਹਿਲਾਂ ਜਦੋਂ ਸਟੇਡੀਅਮ ਨੂੰ ਲੈ ਕੇ ਇੱਥੇ ਬੜੇ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਵੀ ਸਟੇਡੀਅਮ ਤੁਹਾਡਾ ਨੇਪਰੇ ਨਹੀਂ ਚੜ੍ਹਨਾ, ਵੀ ਜਿੱਦਾਂ ਮਰਜ਼ੀ, ਤੁਹਾਨੂੰ ਪਤਾ ਹੀ ਆ, ਬਹੁਤ ਨੈਗੇਟਿਵ ਕਮੈਂਟ ਸਾਨੂੰ ਮਤਲਬ ਸੁਣਨੇ ਪਏ ਆਪਣੇ ਸਟੇਡੀਅਮ ਨੂੰ ਲੈ ਕੇ। ਔਰ ਸਾਡੇ ਯੂਥ ਦੇ ਵੀਰਾਂ ਦਾ ਬਹੁਤ ਹੌਸਲਾ, ਜਿਨ੍ਹਾਂ ਨੇ ਇੱਕ ਸਾਰੇ ਪਾਸੇ ਇਗਨੋਰ ਕਰਦੇ ਹੋਏ ਮਤਲਬ ਆਪਣਾ ਸਟੇਡੀਅਮ ਪਾਸ ਕਰਾਇਆ ਔਰ ਤੁਹਾਡੇ ਸਾਹਮਣੇ ਹੀ ਹੈ ਵੀ ਸੱਤਰ ਪਰਸੈਂਟ ਆਪਣਾ ਸਟੇਡੀਅਮ ਇਸ ਵੇਲੇ ਲਗਭਗ ਕੰਪਲੀਟ ਹੋ ਚੁੱਕਾ ਹੈ। ਔਰ ਆਉਣ ਵਾਲੇ ਟਾਈਮ 'ਚ ਅਸੀਂ ਆਸ ਦਵਾਉਂਦੇ ਹਾਂ ਵੀ ਲਗਭਗ ਸੌ ਪਰਸੈਂਟ ਕੰਪਲੀਟ ਦੋਵਾਂ ਚੌਹਾਂ ਮਹੀਨਿਆਂ ਵਿੱਚ ਕਰਵਾਇਆ ਜਾਵੇਗਾ। ਔਰ ਉਸ ਤੋਂ ਬਾਅਦ ਸਾਡੀ ਪਲੈਨਿੰਗ ਇਹ ਹੈ ਵੀ ਇੰਟਰਲੋਕ ਟਾਇਲ ਲਵਾ ਕੇ ਇਹਦੇ ਵਿੱਚ ਅਸੀਂ ਗੇਟ ਲਾਉਣਾ, ਉਸ ਤੋਂ ਬਾਅਦ ਆਪਾਂ ਟਰੈਕ ਬਣਾਵਾਂਗੇ ਦੌੜਨ ਵਾਲਾ ਔਰ ਉਸ ਤੋਂ ਬਾਅਦ ਅਸੀਂ ਬੂਟੇ ਵੀ ਲਾਵਾਂਗੇ ਹੌਲੀ ਹੌਲੀ। ਅਤੇ ਇਸ ਤੋਂ ਬਾਅਦ ਅਸੀਂ ਸਾਡਾ ਲਾਈਟਾਂ ਦਾ ਵੀ ਹੈਗਾ ਵਾ। ਬਾਕੀ ਜਿੱਦਾਂ ਸਾਨੂੰ ਪੰਜਾਬ ਸਰਕਾਰ ਫੰਡ ਪ੍ਰੋਵਾਈਡ, ਅਸੀਂ ਰਿਕੁਐਸਟ ਭੇਜਦੇ ਹਾਂ ਔਰ ਸਰਦਾਰ ਰਮਨ ਬਹਿਲ ਜੀ ਨੂੰ ਵੀ ਕਹਿੰਦੇ ਹਾਂ ਵੀ ਸਾਨੂੰ ਫੰਡ ਪ੍ਰੋਵਾਈਡ ਕਰਾਏ ਜਾਣ, ਕਿਉਂ ਤਾਂ ਜੋ ਅਸੀਂ ਵਧੀਆ ਇੱਕ ਇੰਟਰਨੈਸ਼ਨਲ ਸਟੇਡੀਅਮ ਦੇ ਲੈਵਲ ਦਾ ਆਪਣੇ ਪਿੰਡ ਨੂੰ ਸਟੇਡੀਅਮ ਦੇ ਸਕੀਏ। ਅਤੇ ਬਾਕੀ ਹੋਰ ਵੀ ਜਿੱਦਾਂ ਵੀ ਅੱਗੇ ਪ੍ਰੋਸੈਸ ਹੋਊਗਾ ਸਟੇਡੀਅਮ ਦਾ, ਤੁਹਾਨੂੰ ਅਸੀਂ ਦੱਸਦੇ ਰਹਾਂਗੇ ਆਪਣੀ ਵੀਡੀਓ ਥਰੂ।
ਤੇ ਬਾਕੀ ਆਪਣੇ ਪਿੰਡ ਵਾਲੇ ਬਹੁਤ ਵਧੀਆ, ਸਾਰੇ ਰਲ ਮਿਲ ਕੇ ਰਹਿਣ ਡੇ ਆ। ਮਤਲਬ ਯੂਨਿਟੀ ਵਧੀਆ ਆਪਣੇ ਮੁੰਡਿਆਂ ਦੀ, ਬਹੁਤ ਵਧੀਆ ਯੂਨਿਟੀ ਆ, ਜਿਹੜੇ ਮਤਲਬ ਆਪਣੀ ਪਾਰਟੀ ਨੂੰ ਇੱਕ ਸਾਈਡ 'ਤੇ ਕਰਕੇ ਸਾਰੇ ਇਕੱਠੇ ਹੋ ਕੇ ਚੱਲਦੇ ਆ ਜਦੋਂ ਵੀ ਕਿਤੇ ਨੀਡ ਪੈਂਦੀ ਆ। ਅਤੇ ਬਾਕੀ ਵਧੀਆ ਪਿੰਡ 'ਚ ਯੂਨਿਟੀ ਹੋਵੇ ਤਾਂ ਅਸੀਂ ਕੋਈ ਵੀ ਸਰਕਾਰ ਹੋਵੇ ਵਧੀਆ ਕੰਮ ਲੈ ਸਕਦੇ ਹਾਂ। ਬਸ ਨੀਅਤ ਸਾਫ਼ ਹੋਣੀ ਚਾਹੀਦੀ ਆ ਕੰਮ ਨੂੰ ਲੈ ਕੇ। ਔਰ ਸਰਕਾਰ ਵੀ ਕੋਈ ਵੀ ਹੋਵੇ, ਸਰਕਾਰ ਕੋਈ ਮਾੜੀ ਨਹੀਂ ਹੁੰਦੀ। ਪਿੰਡ ਦੇ ਲੀਡਰ ਹੀ ਤੁਹਾਨੂੰ ਪਤਾ ਵਾ ਜੀ, ਜਿੱਦਾਂ ਦੀ ਨੀਤ ਉੱਦਾਂ ਦੀਆਂ ਮੁਰਾਦਾਂ ਹੁੰਦੀਆਂ ਵਾ। ਅਤੇ ਬਾਕੀ ਆਉਣ ਵਾਲੇ ਟਾਈਮ 'ਚ ਰੱਬ ਸੁੱਖ ਰੱਖੇ, ਅਸੀਂ ਹੋਰ ਵੀ ਵਧੀਆ ਪਿੰਡ ਦੇ ਡਿਵੈਲਪਮੈਂਟ ਵਾਸਤੇ ਕੰਮ ਕਰਾਂਗੇ। ਬਾਕੀ ਤੁਹਾਡੇ ਨਾਲ ਅਸੀਂ ਵੀਡੀਓ ਸ਼ੇਅਰ ਕਰਦੇ ਰਵਾਂਗੇ ਟਾਈਮ ਦੇ ਟਾਈਮ, ਕਿ ਸਟੇਡੀਅਮ ਲੈ ਕੇ ਹੋਰ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਆ, ਪੁਰਾਣੀਆਂ ਵੀ ਵੀਡੀਓ ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਸਾਡੇ ਮਤਲਬ ਸਟੇਡੀਅਮ ਹੌਲੀ ਹੌਲੀ ਨੀਂਹ ਨੀਂਹ ਪੱਥਰ ਤੋਂ ਲੈ ਕੇ ਜਿਉਂ ਜਿਉਂ ਸਾਡੇ ਸਟੇਡੀਅਮ ਹੋਇਆ ਵਾ, ਉਹ ਤੁਹਾਨੂੰ ਵਾਲੇ ਟਾਈਮ 'ਚ ਅਸੀਂ ਵੀਡੀਓ ਵਿਖਾਵਾਂਗੇ ਜ਼ਰੂਰ। ਬਾਕੀ ਜੇ ਵਧੀਆ ਕੰਮ ਲੱਗਦਾ ਮਤਲਬ ਤੇ ਜ਼ਰੂਰ ਐਪਰੀਸ਼ੀਏਟ ਕਰਨਾ ਚਾਹੀਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।